ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰੀ ਸਾਧ ਸੰਗਤ ਜੀਓ, ਅੱਜ ਆਪਾਂ ਸ਼ਬਦ ਕਰਦੇ ਹਾਂ kinka ek JIS ji bsave ਤਾਂ ਕੀ ਮਹਿਮਾ ਗਣੀ ਨ ਆਵੇ। ਇਹ ਸ਼ਬਦ ਬੜੇ ਹੀ ਸਤਿਕਾਰਯੋਗ ਭਾਈ ਸਾਹਿਬ ਭਾਈ ਮਹਿਤਾਬ ਸਿੰਘ ਜੀ ਜਲੰਧਰ ਵਾਲਿਆਂ ਵੱਲੋਂ ਬੜੀ ਹੀ ਮਿੱਠੀ ਆਵਾਜ਼ ਦੇ ਵਿੱਚ ਗਾਇਨ ਕੀਤਾ ਹੋਇਆ ਹੈ ਅਤੇ ਦਾਸ ਵੱਲੋਂ ਆਪ ਸਭ ਸੰਗਤਾਂ ਨੂੰ ਇਹੀ ਬੇਨਤੀ ਹੈ ਕਿ ਇਸ ਚੈਨਲ ਨੂੰ ਸਬਸਕ੍ਰਾਈਬ ਕਰਨਾ ਹੈ, ਸ਼ੇਅਰ ਕਰਨਾ ਹੈ ਅਤੇ ਵੱਧ ਤੋਂ ਵੱਧ ਕਮੈਂਟ ਕਰਨੇ ਨੇ। ਕਮੈਂਟ ਕਰਕੇ ਆਪ ਸਭ ਸੰਗਤਾਂ ਨੇ ਅਸੀਸ ਬਖਸ਼ਣੀ ਹੈ ਜਾਂ ਫਿਰ ਹੋਰ ਕੋਈ ਸ਼ਬਦ ਸਿੱਖਣਾ ਹੋਵੇ ਤਾਂ ਕਮੈਂਟ ਵਿੱਚ ਆਪ ਜੀ ਦਾਸ ਨੂੰ ਹੁਕਮ ਲਗਾ ਸਕਦੇ ਹੋ। ਸੋ ਬੇਨਤੀ ਨੂੰ ਪ੍ਰਵਾਨ ਕਰਦੇ ਹੋਇਆਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਨਾ ਹੈ ਜੀ। ਆਓ ਸ਼ਬਦ ਸਿੱਖਦੇ ਹਾਂ ਜੀ। kinka ek JIS ji bsave ਤਾਂ ਕੀ ਮਹਿਮਾ ਗਣੀ ਨਾ ਆਵੇ। ਪਹਿਲਾਂ ਆਪਾਂ ਵੀਰਾਂ ਦੇ ਸਕੇਲ ਤੋਂ ਕਰਾਂਗੇ, ਫਿਰ ਆਪਾਂ ਭੈਣਾਂ ਅਤੇ ਬੱਚਿਆਂ ਦੇ ਸਕੇਲ ਤੋਂ ਕਰਾਂਗੇ ਜੀ। ਆਓ ਸ਼ਬਦ ਕਰਦੇ ਹਾਂ ਜੀ। kinka ek JIS ji bsave ਤਾਂ ਕੀ ਮਹਿਮਾ ਗਣੀ ਨਾ ਆਵੇ। kinka ek ਕਿਨਕਾ ਜਿਸ ਜੀ ਬਸਾਵੇ, ਜਿਸ ਜੀ ਬਸਾਵੇ। kinka ek ਕਿਨਕਾ ਜਿਸ ਜੀ ਬਸਾਵੇ, ਜਿਸ ਜੀ ਬਸਾਵੇ। ਤਾ ਕੀ ਮਹਿਮਾ ਗਣੀ ਨ ਆਵੇ, ਮਹਿਮਾ ਗਣੀ ਨ ਆਵੇ। ਤਾ ਕੀ ਮਹਿਮਾ ਗਣੀ ਨ ਆਵੇ, ਮਹਿਮਾ ਗਣੀ ਨ ਆਵੇ। kinka ek ਕਿਨਕਾ ਜਿਸ ਜੀ ਬਸਾਵੇ, kinka ek ਕਿਨਕਾ ਜਿਸ ਜੀ ਬਸਾਵੇ। ਵਾਹਿਗੁਰੂ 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 ਵਾਹਿਗੁਰੂ। kinka ek ਕਿਨਕਾ JIS ji bsave। ਸਿਮਰੋ ਸਿਮਰ ਸਿਮਰ ਸੁਖ ਪਾਵੋ, ਕਲ ਕਲੇਸ਼ ਤਨ ਮਾਹਿ ਮਿਟਾਵੋ। ਸਿਮਰੋ ਸਿਮਰ ਸਿਮਰ ਸੁਖ ਪਾਵੋ, ਕਲ ਕਲੇਸ਼ ਤਨ ਮਾਹਿ ਮਿਟਾਵੋ। kinka ek ਕਿਨਕਾ JIS ji bsave। kinka ek ਕਿਨਕਾ JIS ji bsave। Waheguru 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 Waheguru. kinka ek ਕਿਨਕਾ JIS ji bsave। kinka ek ਕਿਨਕਾ JIS ji bsave। JIS ji bsave। JIS ji bsave। Waheguru ji ਕਾ ਖਾਲਸਾ, ਵਾਹਿਗੁਰੂ ਜੀ ਕੀ।